ਆਹ ਦੇਖੋ, 3 ਸਟੋਰੀ ਘਰ ਦੋ ਬੇਸਮੈਂਟ ਨਾਲ ਸਰੀ ਦੇ ਵਿੱਚ। ਇੱਕ ਘਰ 'ਚ ਹੈਗੇ 8 ਬੈੱਡਰੂਮ, 5 ਬਾਥਰੂਮ ਤੇ ਨਾਲੇ ਦੋ ਬੇਸਮੈਂਟ ਸੂਈਟਾਂ। ਇੱਕ ਹੈਗੀ ਹੈ ਦੋ ਬੈੱਡਰੂਮ ਦੀ, ਦੂਜੀ ਹੈਗੀ ਹੈ ਇੱਕ ਬੈੱਡਰੂਮ ਦੀ। ਆ ਗਿਆ ਤੁਹਾਡਾ ਫੈਮਿਲੀ ਏਰੀਆ ਤੇ ਨਾਲੇ ਡਾਈਨਿੰਗ ਏਰੀਆ, ਤੇ ਇਧਰਲੇ ਪਾਸੇ ਆ ਗਿਆ ਤੁਹਾਡਾ ਕਿਚਨ ਤੇ ਨਾਲੇ ਐਕਚੁਅਲੀ ਇਹਦੇ 'ਚ ਹੈਗੀ ਹੈ ਸਪਾਈਸ ਕਿਚਨ। ਆ ਗਿਆ ਤੁਹਾਡਾ ਡੈਕ ਏਰੀਆ ਤੇ ਪਿਛਲੇ ਪਾਸੇ ਅੱਧਾ ਪਾਸਾ ਪੇਵ ਕੀਤਾ ਹੋਇਆ ਤੇ ਦੂਜਾ ਪਾਸਾ ਘਾਹ ਰੱਖਿਆ ਹੋਇਆ ਤੇ ਟੋਟਲ ਲੋਟ ਹੈਗੀ ਹੈ 6000। ਨਾਲ ਆ ਗਿਆ ਤੁਹਾਡਾ ਦੂਜਾ ਲਿਵਿੰਗ ਰੂਮ ਤੇ ਨਾਲੇ ਨਿੱਕਾ ਜਿਹਾ ਡਾਈਨਿੰਗ ਏਰੀਆ। ਇਹ ਕਾਫੀ ਯੂਨੀਕ ਫੀਚਰ ਰੱਖੀ ਹੋਈ ਹੈ ਜਿਹੜੇ ਦੋਨੇ ਪਾਸੇ ਪੌੜੀਆਂ ਲੱਗਦੀਆਂ, ਇੱਕ ਮੂਹਰਲੇ ਪਾਸੇ ਤੇ ਇੱਕ ਪਿਛਲੇ ਪਾਸੇ ਵੀ। ਹਾਫ ਬਾਥਰੂਮ ਤੇ ਨਾਲੇ ਇੱਕ ਫੁੱਲ ਬੈੱਡਰੂਮ ਮੇਨ ਦੇ ਉੱਤੇ ਆ ਜਾਂਦਾ। ਆਹ ਘਰ ਦੀ ਲੋਕੇਸ਼ਨ ਕਾਫੀ ਵਧੀਆ ਕਿਉਂਕਿ ਸਾਰਾ ਕੁਝ ਨੇੜੇ ਆ, ਬੱਸ ਸਟਾਪ ਵੀ ਨੇੜੇ ਆ, ਸਕੂਲ ਵੀ ਹੈਗੇ ਨੇੜੇ ਤੇ ਗਰੋਸਰੀ ਸਟੋਰ ਵੀ। ਉੱਪਰ ਤੁਹਾਡੇ ਕੋਲੇ ਆ ਜਾਂਦੇ ਆ ਚਾਰ ਬੈੱਡਰੂਮ ਤੇ ਆ ਹੈਗਾ ਮਾਸਟਰ ਬੈੱਡਰੂਮ। ਆ ਗਿਆ ਤੁਹਾਡਾ ਸੈਕੰਡ ਫੁੱਲ ਬਾਥਰੂਮ ਤੇ ਨਾਲ ਹੈਗੇ ਆ ਤਿੰਨ ਫੁੱਲ ਬੈੱਡਰੂਮ ਇੱਥੇ ਟੌਪ ਲੈਵਲ ਦੇ ਉੱਤੇ। ਤੇ ਇਹ ਘਰ 'ਚ ਹੈਗੇ ਦੋ ਬੇਸਮੈਂਟ ਆ, ਇੱਕ ਦੋ ਬੈੱਡਰੂਮ ਦੀ, ਇੱਕ ਇੱਕ ਬੈੱਡਰੂਮ ਦੀ। ਸੋ ਕਾਫੀ ਵਧੀਆ ਰੈਂਟ ਆਈ ਜਾਂਦਾ। ਸੋ ਹੋਰ ਇਨਫੋਰਮੇਸ਼ਨ ਲਈ ਫੋਨ ਕਰ ਲਓ 7787792288।